ਸਾਹਿਬ, ਚੁਣਾਵ ਆ ਰਹੇ ਨੇ ਮੈਨੇਜਮੈਂਟ ਦੇ, ਜਿਹਨੂੰ ਕਹਿ ਸਕਦੇ ਕਿ ਬਹੁਤ ਬੜੇ ਚੁਣਾਵ ਹੁੰਦੇ, ਇੱਕ ਐਮਐਲਏ ਤੇ ਐਮਪੀ ਦੇ ਚੁਣਾਵਾਂ ਤੋਂ ਵੀ ਬੜਾ ਬਿਗਲ ਵੱਜਦਾ ਹੈ, ਇੱਥੋਂ ਹੀ ਸਟਾਰਟਿੰਗ ਹੁੰਦੀ ਹੈ। ਕੀ ਜਿਹੜੀ ਹੈ ਤੁਹਾਡਾ ਦੂ- ਤੀਜਾ ਦਰਜਾ ਆਮ ਆਦਮੀ ਪਾਰਟੀ ਵੱਲੋਂ ਵੀ ਤੁਸੀਂ ਇਸ ਵਾਰ ਚੋਣ ਲੜ ਰਹੇ ਹੋ?
ਸਰ, ਇਸ ਬਾਰੇ ਮੈਂ ਕੋਈ ਹਲੇ ਕੋਈ ਮਤਲਬ ਸਟੇਟਮੈਂਟ ਨਹੀਂ ਦੇ ਸਕਦਾ। ਜਿਹੜੇ ਮੇਰੇ ਸਾਥੀ ਨੇ, ਜਿਹੜੇ ਮੇਰਾ ਦਿਨ ਰਾਤ ਮੇਰਾ ਇਸ ਖੰਨੇ ਨੂੰ ਸੁਧਾਰਨ ਦੇ ਵਿੱਚ ਸਾਥ ਦੇ ਰਹੇ ਨੇ, ਮੈਂ ਹਜੇ ਉਹਨਾਂ ਨਾਲ ਬੈਠ ਕੇ ਇਹਦੇ ਬਾਰੇ 'ਚ ਕੋਈ ਰਾਏ ਸਲਾਹ ਕਰੂੰਗਾ ਤੇ ਮੈਂ ਚਾਹੂੰਗਾ ਕਿ ਚੰਗੇ ਚਿਹਰੇ, ਇਹਨੂੰ ਨਾਨ ਪੋਲੀਟੀਸਾਈਜ਼ ਕਰ ਦਈਏ ਇਸ ਇੰਸਟੀਚਿਊਟ ਨੂੰ, ਵੀ ਇਹਦੇ ਤੇ ਜਿਹੜਾ ਕਿਸੇ ਜਿਵੇਂ ਹੁਣ ਤੱਕ ਪੋਲੀਟੀਕਲ ਠੱਪੇ ਲੱਗਦੇ ਆਏ ਨੇ, ਵੀ ਇਹਦੇ ਪੋਲੀਟੀਕਲ ਠੱਪੇ ਖਤਮ ਕਰੀਏ। ਬਹੁਤ ਆਲਰੇਡੀ ਪੋਲੀਟੀਕਲ ਪਾਰਟੀਆਂ ਦੇ ਠੱਪਿਆਂ ਦੇ ਨਾਲ ਨੁਕਸਾਨ ਹੋ ਚੁੱਕੇ ਆ। ਅਸੀਂ ਚਾਹਾਂਗੇ ਕਿ ਸ਼ਹਿਰ ਦੇ ਚੰਗੇ ਮਤਲਬ ਕਿ ਬੱਚੇ ਬੱਚੀਆਂ ਉਹ ਆਪ ਮੁਹਾਰੇ ਅੱਗੇ ਆਉਣ ਔਰ ਆਪ ਮੁਹਾਰੇ ਅੱਗੇ ਆ ਕੇ ਪੜ੍ਹੇ ਲਿਖੇ ਬੱਚੇ ਬੱਚੀਆਂ, ਜਿਨ੍ਹਾਂ ਨੂੰ ਪੜ੍ਹਾਈ ਦਾ ਕੁਝ ਸਮਝ ਵੀ ਆਉਂਦਾ ਹੈ, ਜਿਨ੍ਹਾਂ ਨੂੰ ਕੁਝ ਇੰਸਟੀਟਿਊਸ਼ਨਾਂ ਦੀ ਸਮਝ ਆਉਂਦੀ ਹੈ, ਉਹ ਅੱਗੇ ਆ ਕੇ ਇਹਦਾ ਸੁਧਾਰ ਕਰਨ। ਬਾਕੀ ਇਹਦੇ ਬਾਰੇ ਚ ਹਜੇ ਮੈਂ ਜਦ ਤੱਕ ਆਪਣੀ ਪੂਰੀ ਟੀਮ ਨਾਲ ਰਾਏ ਨਹੀਂ ਕਰਦਾ, ਸਲਾਹ ਨਹੀਂ ਕਰਦਾ, ਉਨੀ ਦੇਰ ਤੱਕ ਹਲੇ ਮੈਂ ਕੋਈ ਇਹਦੇ ਬਾਰੇ 'ਚ ਤੁਹਾਨੂੰ ਦੱਸ ਨਹੀਂ ਸਕਦਾ।
ਜੇ ਮੰਨ ਲਓ ਤੁਹਾਡੀ ਟੀਮ ਜਿਹੜੀ ਹੈ ਹਾਂ ਕਰਦੀ ਹੈ ਵੀ ਹਾਂ, ਆਪਾਂ ਨੂੰ ਤੀਜਾ ਧਿਰ ਬਣਾ ਕੇ ਜਿਹੜਾ ਹੈ ਇਲੈਕਸ਼ਨ ਲੜਨੇ ਚਾਹੀਦੇ, ਫਿਰ ਅੱਗੇ ਤੁਹਾਡੇ?
ਕੋਈ ਨਹੀਂ, ਜਦੋਂ ਫਿਰ ਇਹ ਬੈਠ ਕੇ ਕੋਈ ਇਹੀ ਜਿਹੀ ਰਾਏ ਸਲਾਹ ਹੋਊਗੀ, ਉਹਦੇ ਅ, ਮਤਲਬ ਕਿ ਉਹਦੇ ਸਾਰੀਆਂ ਚੀਜ਼ਾਂ ਉਹਦੀਆਂ ਦੇਖੀਆਂ ਜਾਣਗੀਆਂ ਬਈ ਸਹੀ ਇਹਦਾ ਪਹਿਲੂ ਕੀ ਹੈ, ਪਹਿਲੂ ਦੇਖਿਆ ਜਾਊਗਾ ਨਾ, ਸਹੀ ਪਹਿਲੂ ਜਿਹੜਾ ਸਾਨੂੰ ਲੱਗੂਗਾ ਫਿਰ ਉਸ ਹਿਸਾਬ ਨਾਲ ਡਿਸੀਜਨ ਲਵਾਂਗੇ।